ਹਾਂਜੀ, ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ? ਠੀਕ ਹੋ ਸਾਰੇ? ਆ ਦੇਖੋ ਜੀ, ਅਸੀਂ ਅੱਜ ਤੁਹਾਡੇ ਵਾਸਤੇ ਫੇਰ ਦੁਬਾਰਾ ਤੋਂ ਕਿੰਨੇ ਵਧੀਆ ਸੂਟ ਲੈ ਕੇ ਆਏ ਆ। ਤੁਸੀਂ ਵੇਖੋ ਕਿੰਨੇ ਵਧੀਆ ਕਲਰ ਨੇ, ਪਾਰਟੀ ਵੇਅਰ ਸੂਟ ਏ, ਲਹਿੰਗੇ ਨੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਤੁਸੀਂ ਲੈਣਾ ਹੋਵੇ, ਸਾਡੇ ਕੋਲ ਸਾਰੇ ਤਰ੍ਹਾਂ ਦੇ ਸੂਟ ਹੈਗੇ ਆ। ਪਾਰਟੀ ਵੇਅਰ ਤਾਂ ਬਹੁਤ ਅੱਤ ਸੂਟ ਨੇ। ਵੇਖੋ ਤੁਸੀਂ ਆ ਕਿੰਨਾ ਵਧੀਆ ਕਲਰ ਆ, ਕਿੰਨਾ ਸੋਹਣਾ ਲੱਗ ਰਿਹਾ ਵਾ। ਮੈਨੂੰ ਬਹੁਤ ਵਾਕਈ ਬਹੁਤ ਪਸੰਦ ਆ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੇ ਕਲਰ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਲੈਣਾ ਹੋਵੇ ਤਾਂ ਸਾਡੇ WhatsApp number ਤੇ ਸਕਰੀਨਸ਼ਾਟ ਲੈ ਕੇ ਸਾਨੂੰ ਫੋਟੋ ਭੇਜੋ, ਅਸੀਂ ਤੁਹਾਡੇ ਕੋਲ ਸੂਟ ਪਹੁੰਚਾਵਾਂਗੇ ਜੀ। ਹਾਂਜੀ, ਵੇਖੋ ਕਿੰਨੇ ਵਧੀਆ ਕਲਰ ਸੂਟ ਆਏ ਹੋਏ ਨੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਭੇਜੋ। ਸਾਡਾ ਮੋਬਾਈਲ ਨੰਬਰ ਆ 9104500019। ਹਾਂਜੀ, ਧੰਨਵਾਦ ਜੀ ਸਾਰਿਆਂ ਦਾ।